ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਅਸੀਂ ਨੌਕਰੀ ਲੱਭਣ ਦੇ ਲਈ ਵੱਡੀਆਂ-ਵੱਡੀਆਂ ਵੈਬਸਾਈਟਸ ਦੇ ਉੱਤੇ ਪਹੁੰਚ ਕਰਦੇ ਨੇ ਤੇ ਉੱਥੇ ਆਪਣੀ ਪੂਰੀ ਬਾਇਓਡਾਟਾ ਸਾਂਝਾ ਕਰਦੇ ਨੇ, ਪਰ ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਸਾਡੇ ਇਸੇ ਬਾਇਓਡਾਟਾ ਦਾ ਫਾਇਦਾ ਕਈ ਠੱਗ ਚੁੱਕ ਲੈਂਦੇ ਨੇ ਤੇ ਇਸੇ ਦੇ ਤਹਿਤ ਉਹ ਸਾਡੇ ਬਾਇਓਡਾਟਾ ਜਿਹੜਾ ਅਸੀਂ ਸਾਂਝਾ ਇਹਨਾਂ ਪਲੇਟਫਾਰਮਸ ਦੇ ਉੱਤੇ ਕੀਤਾ ਹੁੰਦਾ ਹੈ, ਉਹਨਾਂ ਤੋਂ ਆਪਣੀਆਂ ਜ਼ਰੂਰੀ ਜਿਹੜੀਆਂ ਡਿਟੇਲਸ ਹੈ ਉਸ ਨੂੰ ਲੈ ਕੇ ਉਹਨਾਂ ਦੇ ਵਿੱਚੋਂ ਮੋਬਾਈਲ ਨੰਬਰ ਤੇ ਨਾਲ ਹੀ ਮੇਲ ਆਈਡੀਆਂ, ਫਿਰ ਬਾਅਦ ਵਿੱਚ ਸਾਨੂੰ ਦੂਸਰੇ ਨੰਬਰਾਂ ਤੋਂ ਕਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਨੌਕਰੀ ਦੇ ਲਈ ਤੁਹਾਨੂੰ ਕਾਲ ਕੀਤਾ ਹੈ, ਤੇ ਉਸ ਤੋਂ ਬਾਅਦ ਹਜ਼ਾਰਾਂ ਦੀ, ਲੱਖਾਂ ਦੀ, ਕਰੋੜਾਂ ਦੀ ਠੱਗੀ ਮਾਰੀ ਜਾਂਦੀ ਹੈ। ਜੀ ਹਾਂ, ਪੁਲਿਸ ਦੇ ਵੱਲੋਂ ਅਜਿਹੇ ਹੀ ਇੱਕ ਗਿਰੋਹ ਦਾ ਭਾਂਡਾ ਫੋੜ ਹੋਇਆ ਹੈ ਤੇ ਸਾਈਬਰ ਕ੍ਰਾਈਮ ਪੁਲਿਸ ਦੇ ਵੱਲੋਂ ਅਜਿਹੇ ਹੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਗਿਰੋਹ ਦੇ ਚਾਰ ਮੈਂਬਰ ਕਾਬੂ ਕੀਤੇ ਗਏ ਨੇ। ਦਰਅਸਲ ਇਹ ਮੈਂਬਰ ਜਿਹੜੇ ਨੇ, ਵੱਡੇ ਜਿਹੜੇ ਅਸੀਂ ਪਲੇਟਫਾਰਮਸ ਜਿਨ੍ਹਾਂ ਦੀ ਵਰਤੋਂ ਨੌਕਰੀਆਂ ਲੱਭਣ ਦੇ ਲਈ ਕਰਦੇ ਨੇ, ਉਹਨਾਂ ਦੇ ਵੱਲੋਂ ਐਸੇ ਹੀ ਪਲੇਟਫਾਰਮਸ ਦੇ ਉੱਤੇ ਪਹਿਲਾਂ ਪਹੁੰਚ ਕੀਤੀ ਜਾਂਦੀ ਹੈ, ਲੋਕਾਂ ਨੂੰ ਸਰਚ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਲੋਕਾਂ ਦੀ ਮੇਲ ਆਈਡੀ ਤੇ ਕੰਟੈਕਟ ਨੰਬਰਾਂ ਦੀ ਲਿਸਟ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਇਕੱਲੇ-ਇਕੱਲੇ ਬੰਦੇ ਨੂੰ ਫੋਨ ਕਰਦੇ ਨੇ। ਜਿਹੜਾ ਵਿਅਕਤੀ ਇਹਨਾਂ ਦੇ ਝਾਂਸੇ ਦੇ ਵਿੱਚ ਆ ਜਾਂਦਾ ਹੈ, ਉਹਨਾਂ ਨੂੰ ਚੰਗੀ ਤਰ੍ਹਾਂ ਕਚੂੰਬਰ ਕੱਢ ਕੇ ਲੁੱਟਦੇ ਨੇ, ਠੱਗਦੇ ਨੇ। ਜੀ ਹਾਂ, ਅਜਿਹਾ ਇੱਕ ਲੜਕੀ ਦੇ ਨਾਲ ਕੀਤਾ ਹੈ ਜਿਸ ਦੇ ਵੱਲੋਂ ਨੌਕਰੀ ਦੇ ਲਈ ਇੱਕ ਵੱਡੇ ਪਲੇਟਫਾਰਮ ਦੇ ਉੱਤੇ ਆਪਣੀ ਡਿਟੇਲਸ ਜਿਹੜੀਆਂ ਹੈ ਉਹ ਸਾਂਝੀਆਂ ਕੀਤੀਆਂ ਗਈਆਂ ਸੀ ਤੇ ਗਰੋਹ ਦੇ ਇੱਕ ਮੈਂਬਰ ਦੇ ਵੱਲੋਂ ਪੀੜਿਤ ਲੜਕੀ ਨੂੰ ਫੋਨ ਕੀਤਾ ਜਾਂਦਾ ਹੈ ਤੇ ਉਸ ਤੋਂ ਸਵਾਲ ਕੀਤੇ ਜਾਂਦੇ ਨੇ ਕਿ ਤੁਸੀਂ ਨੌਕਰੀ ਦੀ ਭਾਲ ਕਰ ਰਹੇ ਹੋ, ਤਾਂ ਲੜਕੀ ਕਹਿੰਦੀ ਹੈ ਬਿਲਕੁਲ, ਤੇ ਉਸ ਤੋਂ ਬਾਅਦ ਉਸ ਨੂੰ ਚੰਡੀਗੜ੍ਹ ਦੇ ਵਿੱਚ ਹੀ ਇੰਟਰਵਿਊ ਦੇ ਲਈ ਬੁਲਾਇਆ ਜਾਂਦਾ ਹੈ ਤੇ ਬਾਅਦ ਵਿੱਚ ਕਿਹਾ ਜਾਂਦਾ ਹੈ ਕਿ ਨਾਮੀ ਹਸਪੀਟਲ ਦੇ ਵਿੱਚ ਉਸ ਦਾ ਸਿਲੈਕਸ਼ਨ ਹੋ ਗਿਆ। ਇਸ ਤੋਂ ਬਾਅਦ ਉਸ ਤੋਂ 21,000 ਰੁਪਏ ਮੰਗੇ ਜਾਂਦੇ ਨੇ। ਲੜਕੀ ਉਹਨਾਂ ਨੂੰ ਪੈਸੇ ਵੀ ਦੇ ਦਿੰਦੀ ਹੈ, ਬਾਅਦ ਵਿੱਚ ਰਕਮ ਹੋਰ ਵਧਾ ਦਿੱਤੀ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਲੜਕੀ ਨੂੰ ਬਾਅਦ ਵਿੱਚ ਠੱਗਿਆ ਹੋਇਆ ਮਹਿਸੂਸ ਹੁੰਦਾ ਹੈ ਤੇ ਪਤਾ ਚੱਲਦਾ ਹੈ ਕਿ ਉਸ ਦੇ ਨਾਲ ਹਜ਼ਾਰਾਂ ਦੀ ਠੱਗੀ ਵੱਜੀ ਹੈ। ਜੇਕਰ ਉਸ ਦੇ ਵੱਲੋਂ ਹੁਣ ਸ਼ਿਕਾਇਤ ਨਹੀਂ ਦਿੱਤੀ ਜਾਵੇਗੀ ਤਾਂ ਉਸ ਨੂੰ ਹੋਰ ਵੀ ਠੱਗਿਆ ਜਾ ਸਕਦਾ ਹੈ। ਤਾਂ ਦੱਸ ਦਈਏ, chandigarh police ਨੇ ਸਾਈਬਰ ਕ੍ਰਾਈਮ ਸੈੱਲ ਦੇ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕਈ ਕਾਬੂ ਕੀਤੇ ਨੇ। ਤਾਂ ਸਾਈਬਰ ਕ੍ਰਾਈਮ ਸੈੱਲ ਨੇ ਨੌਕਰੀ ਲਗਵਾਉਣ ਦੇ ਨਾਮ ਉੱਤੇ ਧੋਖਾਧੜੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਦੋਸ਼ੀਆਂ ਨੇ ਗਿਰੋਹ ਦੇ ਵਿੱਚ ਸ਼ਾਮਿਲ ਜਿਹੜੇ ਵਿਅਕਤੀ ਨੇ ਉਹ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਠੱਗਦੇ ਨੇ, ਉਹਨਾਂ ਦੇ ਬਾਰੇ ਵੀ ਦੱਸਿਆ ਹੈ। ਪੁਲਿਸ ਨੇ ਦੱਸਿਆ ਹੈ ਕਿ ਇਹਨਾਂ ਦੀ ਪਹਿਚਾਣ ਜ਼ਿਲ੍ਹਾ ਕਟਿਹਾਰ ਬਿਹਾਰ ਦੇ ਰਹਿਣ ਵਾਲੇ ਮੁਹੰਮਦ ਦਾਨਿਸ਼, ਨੋਇਡਾ ਦੇ ਰਹਿਣ ਵਾਲੇ ਅਵਿਨਾਸ਼ ਕੁਮਾਰ ਉਰਫ ਗੌਰਵ, ਦਿੱਲੀ ਦੇ ਰਹਿਣ ਵਾਲੇ ਸੁਨੀਲ ਸਿੰਘ ਤੇ ਸੁਮਿਤ ਦੇ ਰੂਪ ਦੇ ਵਿੱਚ ਹੋਈ ਹੈ। ਪੁਲਿਸ ਨੇ ਚੰਡੀਗੜ੍ਹ ਦੇ ਵਿੱਚ ਹੀ ਸ਼ਿਕਾਇਤ ਉਹਨਾਂ ਨੂੰ ਬਾਰ-ਬਾਰ ਮਿਲ ਰਹੀ ਸੀ ਇਹਨਾਂ ਠੱਗਾਂ ਦੇ ਬਾਰੇ। ਚੰਡੀਗੜ੍ਹ ਪੁਲਿਸ ਟੀਮ ਨੂੰ ਸੂਚਨਾ ਮਿਲੀ ਸੀ ਕਿ ਜੈਪੁਰ, ਰਾਜਸਥਾਨ ਉੱਤੇ ਇਹ ਵਿਅਕਤੀ ਰਹਿ ਰਹੇ ਨੇ ਤੇ ਉੱਥੇ ਮੁਹੰਮਦ ਦਾਨਿਸ਼ ਤੇ ਸੁਨੀਲ ਸੁਮਿਤ ਨੂੰ ਗ੍ਰਿਫਤਾਰ ਕੀਤਾ ਤੇ ਇਸ ਤੋਂ ਬਾਅਦ ਅਵਿਨਾਸ਼ ਨੂੰ ਦਿੱਲੀ ਤੋਂ ਪੁਲਿਸ ਨੇ ਫੜਿਆ। ਪੁਲਿਸ ਦੇ ਮੁਤਾਬਿਕ ਸਾਰੇ ਗਰੋਹ ਇੱਕ ਪੂਰੇ ਗੈਂਗ ਦੇ ਤਰ੍ਹਾਂ ਕੰਮ ਕਰ ਰਹੇ ਸਨ ਤੇ ਨਾਲ ਜਿਹੜੇ ਵੀ ਵੱਡੇ ਜੌਬ ਪਲੇਟਫਾਰਮ ਵੈਬਸਾਈਟਸ ਨੇ, ਉਹਨਾਂ ਤੋਂ ਡਾਟਾ ਲੈ ਕੇ ਤੇ ਬਾਅਦ ਵਿੱਚ ਲੋਕਾਂ ਨੂੰ ਫੋਨ ਕਰਦੇ ਸੀ, ਜੋ ਇਹਨਾਂ ਦੇ ਝਾਂਸੇ ਦੇ ਵਿੱਚ ਫਸ ਜਾਂਦਾ ਸੀ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਠੱਗਦੇ ਸੀ। ਇਸ ਤੋਂ ਇਲਾਵਾ ਚੰਡੀਗੜ੍ਹ ਹੀ ਨਹੀਂ, ਸਗੋਂ ਇਹਨਾਂ ਨੇ ਮੁੰਬਈ, ਦਿੱਲੀ, ਰਾਂਚੀ, ਸੂਰਤ, ਅਹਿਮਦਾਬਾਦ, ਜੈਪੁਰ, ਜੋਧਪੁਰ, ਇੰਦੌਰ, ਭੁਵਨੇਸ਼ਵਰ, ਕੋਲਕਾਤਾ ਤੇ ਕਈ ਹੋਰ ਸ਼ਹਿਰਾਂ ਦੇ ਵਿੱਚ ਵੀ ਠੱਗੀ ਕੀਤੀ ਹੈ। ਚੰਡੀਗੜ੍ਹ ਦੀ ਇੱਕ ਲੜਕੀ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਸੀ ਕਿ ਉਹ ਵੈਬਸਾਈਟ ਦੇ ਉੱਤੇ ਉਸਨੇ ਆਪਣਾ ਬਾਇਓਡਾਟਾ ਅਪਲੋਡ ਕੀਤਾ ਹੈ। ਪੁਲਿਸ ਨੂੰ ਜਿਹੜੀ ਹੈ ਸੂਚਨਾ ਦੇ ਵਿੱਚ ਉਸਨੇ ਕਿਹਾ ਹੈ ਕਿ ਉਸ ਨੂੰ ਇੰਟਰਵਿਊ ਦੇ ਲਈ ਮੇਲ ਆਈ ਸੀ। 2 ਨਵੰਬਰ 2023 ਨੂੰ ਸੈਕਟਰ 17 ਦੇ ਵਿੱਚ ਉਸ ਨੂੰ ਬੁਲਾਇਆ ਗਿਆ। ਚਾਰ ਥਾਵਾਂ ਦੇ ਉੱਤੇ ਉਸ ਦੇ ਇੰਟਰਵਿਊ ਲਏ ਗਏ। ਇੰਟਰਵਿਊ ਲੈਣ ਤੋਂ ਬਾਅਦ ਉਸ ਨੂੰ ਮੈਕਸ ਹਸਪੀਟਲ ਦੇ ਵਿੱਚ ਨੌਕਰੀ ਦਾ ਇੱਕ ਗੱਲ ਵੀ ਆਖੀ ਗਈ ਤੇ ਇਸ ਤੋਂ ਬਾਅਦ ਉਸ ਤੋਂ 21,500 ਰੁਪਏ ਲਏ ਗਏ। ਕੁਝ ਦਿਨਾਂ ਬਾਅਦ ਦੋਸ਼ੀਆਂ ਦਾ ਫਿਰ ਤੋਂ ਫੋਨ ਆਉਂਦਾ ਹੈ ਤੇ ਉਸ ਤੋਂ ਬਾਅਦ ਫਿਰ ਹਜ਼ਾਰਾਂ ਰੁਪਏ ਦੀ ਮੰਗ ਕਰਦੇ ਨੇ। ਇਸੇ ਤਰੀਕੇ ਦੇ ਨਾਲ ਜਦੋਂ ਲੜਕੀ ਨੂੰ ਸ਼ੱਕ ਹੁੰਦਾ ਹੈ, ਲੜਕੀ ਦੇ ਵੱਲੋਂ ਇਸ ਦੀ ਸ਼ਿਕਾਇਤ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਜਾਂਦੀ ਹੈ। ਪੁਲਿਸ ਨੇ 2 ਦਿਨ ਦੇ ਅੰਦਰ ਹੀ ਇਸ ਪੂਰੇ ਮਾਮਲੇ ਦੀ ਪਤਾ ਕੀਤਾ ਹੈ। ਪੁਲਿਸ ਨੂੰ ਪਤਾ ਚੱਲਦਾ ਹੈ ਕਿ 2 ਦਿਨ ਦੇ ਲਈ ਇਹਨਾਂ ਨੇ ਦਫ਼ਤਰ ਨੂੰ ਕਿਰਾਏ ਦੇ ਵਿੱਚ ਲਿਆ ਸੀ ਤੇ ਉਸ ਤੋਂ ਬਾਅਦ ਇਹਨਾਂ ਨੇ ਦਫ਼ਤਰ ਛੱਡ ਦਿੱਤਾ ਤੇ ਬਾਅਦ ਵਿੱਚ ਜਦੋਂ ਫਰਾਰ ਹੋ ਜਾਂਦੇ ਨੇ ਪੈਸੇ ਲੈ ਕੇ ਤੇ ਬਾਰ-ਬਾਰ ਆਨਲਾਈਨ ਪੈਸਿਆਂ ਦੀ ਡਿਮਾਂਡ ਵੀ ਕਰ ਰਹੇ ਸਨ। ਪੁਲਿਸ ਦੇ ਮੁਤਾਬਿਕ ਦੋਸ਼ੀਆਂ ਨੇ ਪੈਰਾਮਾਉਂਟ HR service ਨਾਮ ਦੀ ਇੱਕ ਕੰਪਨੀ ਵੀ ਬਣਾਈ ਹੋਈ ਸੀ ਤੇ ਇਸ ਕੰਪਨੀ ਦੀ ਤੋਂ ਹੀ ਲੜਕੀ ਨੂੰ ਨੌਕਰੀ ਦਾ ਆਫਰ ਲੈਟਰ ਆਇਆ ਸੀ ਤੇ ਉਸ ਤੋਂ ਬਾਅਦ ਦੋਸ਼ੀਆਂ ਨੇ ਆਪਣਾ ਨਾਮ ਵੀ ਗਲਤ ਦੱਸਿਆ ਹੋਇਆ ਸੀ ਤੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਲੋਕਾਂ ਨੂੰ ਵੀ ਪੁਲਿਸ ਅਪੀਲ ਕਰ ਰਹੀ ਹੈ ਕਿ ਜੇਕਰ ਤੁਹਾਨੂੰ ਕੋਈ ਨੌਕਰੀ ਦਾ ਆਫਰ ਦਿੰਦਾ ਹੈ ਤਾਂ ਸਭ ਤੋਂ ਪਹਿਲਾਂ ਪੁਸ਼ਟੀ ਕਰਨੀ ਚਾਹੀਦੀ ਹੈ ਕਿ ਉਹ ਸੰਬੰਧਿਤ ਵੈਰੀਫਾਈਡ ਰਜਿਸਟਰਡ ਕੰਪਨੀ ਹੈ ਜਾਂ ਨਹੀਂ। ਤੇ ਦੂਸਰੀ ਸਭ ਤੋਂ ਮਹੱਤਵਪੂਰਨ ਗੱਲ, ਜੇਕਰ ਤੁਹਾਨੂੰ ਕੋਈ ਪੈਸੇ ਤੁਹਾਡੇ ਤੋਂ ਮੰਗ ਰਿਹਾ ਹੈ ਤੇ ਤੁਹਾਨੂੰ ਸ਼ੱਕ ਹੁੰਦਾ ਹੈ ਤਾਂ ਉਸ ਤੋਂ ਹੀ ਜਾਣਕਾਰੀ ਪੁਲਿਸ ਨੂੰ ਦਿੱਤੀ ਜਾਵੇ ਤੇ ਨਾਲ ਹੀ ਖੁਦ ਵੀ ਸਮਝਦਾਰੀ ਵਰਤੀ ਜਾਵੇ ਕਿ ਕੋਈ ਵਿਅਕਤੀ ਤੁਹਾਨੂੰ ਨੌਕਰੀ ਲਗਵਾਉਣ ਦੇ ਲਈ ਕਿਉਂ ਪੈਸੇ ਮੰਗ ਰਿਹਾ ਹੈ। ਜੇਕਰ ਤੁਸੀਂ ਇੱਕ ਚੰਗੀ ਤਰੀਕੇ ਦੇ ਨਾਲ ਸਟੈਪ ਬਾਏ ਸਟੈਪ ਕਿਤੇ ਨੌਕਰੀ ਦੇ ਲਈ ਅਪਲਾਈ ਕਰੋਗੇ ਤਾਂ ਤੁਹਾਡੇ ਕਈ ਰਾਊਂਡਸ ਦੇ ਵਿੱਚ ਇੰਟਰਵਿਊ ਹੋਣਗੇ ਤੇ ਜੇਕਰ ਤੁਹਾਨੂੰ ਪੈਸੇ ਮੰਗੇ ਜਾ ਰਹੇ, ਇਸ ਦਾ ਮਤਲਬ ਕਿ ਉੱਥੇ ਘਪਲਾ ਜਾਂ ਧੋਖਾਧੜੀ ਹੋ ਸਕਦੀ ਹੈ। ਇਸ ਦੀ ਜਾਣਕਾਰੀ ਪੁਲਿਸ ਨੂੰ ਜਾਂ ਫਿਰ ਸੰਬੰਧਿਤ ਕੰਪਨੀ ਦੇ ਵੱਡੇ ਮਾਲਕਾਂ ਨੂੰ ਦਿੱਤੀ ਜਾਵੇ, ਅਫਸਰਾਂ ਨੂੰ ਦਿੱਤੀ ਜਾਵੇ, ਤਾਂ ਜੋ ਠੱਗੀ ਤੋਂ ਬਚਿਆ ਜਾ ਸਕੇ। ਤਾਂ ਲੋਕਾਂ ਨੂੰ ਵੀ ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਅਜਿਹੇ ਗਰੋਹ ਕਾਫੀ ਜ਼ਿਆਦਾ ਸਰਗਰਮ ਹੈ, ਜਿਹੜੇ ਕਿ ਲੋਕਾਂ ਨੂੰ ਚੂਨਾ ਲਗਾਉਣ ਦੇ ਬਾਰੇ ਹਮੇਸ਼ਾ ਹੀ ਸੋਚਦੇ ਨੇ ਤੇ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਨੇ। ਆਮ ਤੌਰ ਤੇ ਅੱਜ ਕੱਲ੍ਹ ਹਰ ਕੁਝ ਆਨਲਾਈਨ ਹੋ ਚੁੱਕਿਆ ਹੈ। ਇਸ ਦੇ ਚਲਦਿਆਂ ਹੀ ਨੌਕਰੀਆਂ ਵੀ ਲੱਭਣ ਦੀ ਜਿਹੜੀ ਕੋਸ਼ਿਸ਼ ਹੈ, ਲੋਕ ਆਨਲਾਈਨ ਹੀ ਕਰਦੇ ਨੇ ਤੇ ਇਸੇ ਕਾਰਨ ਜਿਹੜੇ ਇਹ ਠੱਗ ਹੈ, ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ। ਇਸੇ ਦੇ ਚਲਦਿਆਂ ਉਹਨਾਂ ਦੇ ਵੱਲੋਂ ਇਹ ਵੱਡੀਆਂ ਵੱਡੀਆਂ ਜਿਹੜੀਆਂ ਨੌਕਰੀਆਂ ਪ੍ਰਦਾਨ ਕਰਦੀਆਂ ਨੇ ਵੈਬਸਾਈਟਸ, ਐਪਸ, ਉੱਥੋਂ ਲੋਕਾਂ ਦਾ ਡਾਟਾ ਚੋਰੀ ਕਰਦੇ ਨੇ। ਡਾਟਾ ਚੋਰੀ ਕਰਨ ਤੋਂ ਬਾਅਦ ਉਹਨਾਂ ਨੂੰ ਫੋਨ ਕਰਦੇ ਨੇ ਤੇ ਉਹਨਾਂ ਤੋਂ ਮਜਬੂਰੀਆਂ ਦਾ ਫਾਇਦਾ ਚੁੱਕਦੇ ਨੇ ਤੇ ਬਾਅਦ ਵਿੱਚ ਫੇਕ ਇੰਟਰਵਿਊ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਨੌਕਰੀ ਦੇ ਜੁਆਇਨਿੰਗ ਲੈਟਰ ਤੱਕ ਦੇ ਦਿੰਦੇ ਨੇ ਤੇ ਕਈ ਵੱਡੇ ਅਫਸਰਾਂ ਨੂੰ, ਅਧਿਕਾਰੀਆਂ ਨੂੰ ਮਿਲਵਾ ਵੀ ਦਿੰਦੇ ਨੇ। ਸਾਰਾ ਕੁਝ ਫੇਕ ਹੁੰਦਾ ਹੈ, ਨਕਲੀ ਹੁੰਦਾ ਹੈ ਤੇ ਉਸ ਤੋਂ ਬਾਅਦ 2 ਦਿਨ ਦੇ ਲਈ ਕਿਰਾਏ ਤੇ ਦਫ਼ਤਰ ਲੈਂਦੇ ਨੇ ਇੰਟਰਵਿਊ ਦੇ ਲਈ ਤੇ ਬਾਅਦ ਵਿੱਚ ਹਜ਼ਾਰਾਂ ਰੁਪਏ ਦੀ, ਲੱਖਾਂ ਦੀ ਠੱਗੀ ਮਾਰ ਕੇ ਫਰਾਰ ਹੋ ਜਾਂਦੇ ਨੇ ਤੇ ਵਿਅਕਤੀ ਦੇਖਦਾ ਹੀ ਰਹਿ ਜਾਂਦਾ ਹੈ ਕਿ ਉਸ ਨਾਲ ਹੋਇਆ ਕੀ ਹੈ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਲਗਾਤਾਰ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਅਜਿਹੇ ਜਿਹੜੇ ਹੈ ਠੱਗਾਂ ਤੋਂ ਬਚਣ ਦੀ ਲੋੜ ਹੈ, ਜਿਹੜੇ ਕਾਫੀ ਜ਼ਿਆਦਾ ਸਰਗਰਮੀ ਦੇ ਨਾਲ ਲੋਕਾਂ ਨੂੰ ਚੂਨਾ ਲਗਾਉਣ ਦੇ ਵਿੱਚ ਲੱਗੇ ਹੋਏ ਨੇ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।